Gill Raunta ਕਰਦਾ ਫਿਕਰ ਪਿੰਡ ਦਾ। ਸੋ ਪੰਜਾਬੀ ਮਕਬੂਲ ਗੀਤਕਾਰ, ਲੇਖਕ, ਪਿੱਛੇ ਜਿਨ੍ਹਾਂ ਦੀ ਬਹੁਤ ਸੋਹਣੀ ਕਿਤਾਬ ਆਈ ਹੈ, ਚੜ੍ਹਦੇ ਤੇ ਲਹਿੰਦੇ ਨਾਲ ਸੰਬੰਧਿਤ ਹੈ। ਹੋਰ ਵੀ ਬਹੁਤ ਸਾਰੀਆਂ ਗੱਲਾਂ ਲੰਬੀਆਂ ਕੀਤੀਆਂ ਜਾ ਸਕਦੀਆਂ ਨੇ, ਪਰ ਸ਼ਾਰਟ ਦੇ ਵਿੱਚ ਕਰਾਂਗੇ। Gill Raunta Punjabi ਦਾ ਲਾਡਲਾ ਗੀਤਕਾਰ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਭ ਤੋਂ ਪਹਿਲਾਂ ਤਾਂ ਮੈਂ ਵੀਰ ਰਾਜਵੀਰ ਬਾਰੇ ਜਾਣਨਾ ਚਾਹਾਂਗਾ। ਬਹੁਤ ਅਸੀਂ ਇੱਕ ਵੱਡੀ ਤਰਾਸਦੀ ਚੋਂ ਲੰਘ ਰਹੇ ਹਾਂ। ਭਰਾ ਸਾਡਾ ਬਿਮਾਰ ਹੈ, ਇੱਕ ਹਾਦਸੇ ਦਾ ਸ਼ਿਕਾਰ ਹੋ ਗਿਆ। ਤੁਸੀਂ ਸਾਰੇ ਭਰਾ ਬੜੀ ਮਿਹਨਤ ਕਰ ਰਹੇ ਹੋ, ਬੜਾ ਉਹਨਾਂ ਦਾ ਹਾਲ ਚਾਲ ਉੱਥੇ ਵੀ ਭਰਾ ਵੇਖੇ ਅਸੀਂ ਮੌਜੂਦ ਰਹਿੰਦੇ ਨੇ। ਲੇਟੈਸਟ ਅਪਡੇਟ ਕੀ ਹੈ ਵੀਰ ਬਾਰੇ?
ਵੀਰੇ, ਮੈਨੂੰ ਲੱਗਦਾ ਵੀ ਆਪਾਂ ਤਾਂ ਅਰਦਾਸ ਬੇਨਤੀ ਵੀ ਸਾਰੇ ਕਰ ਸਕਦੇ ਹਾਂ, ਸਾਡੇ ਵਰਗੇ ਵੀ ਸੱਜਣ ਜਿਹੜੇ ਜਾਂ ਤੁਹਾਡੇ ਵਰਗੇ ਵੀ ਜਾਂ ਸਾਰੇ ਵੇਖਣ ਚਾਹੁਣ ਵਾਲੇ ਉਹਨੂੰ ਅਰਦਾਸ ਬੇਨਤੀ ਵੀ ਕਰ ਸਕਦੇ ਹਾਂ। ਲੇਟੈਸਟ ਤਾਂ ਮੇਰੇ ਤਾਂ ਪਿੰਡ ਮੇਰਾ ਭਾਈ ਆ ਰਾਜਵੀਰ ਇੱਕ, ਉਹਦਾ ਨਾਂ ਵੀ ਸੁਆਬਨਾ ਰਾਜਵੀਰ ਆ, ਉਹਦੀ ਡੈਥ ਹੋ ਗਈ ਸੀ, ਉਹਦਾ ਭੋਗ ਸੀ ਕੱਲ੍ਹ ਅਤੇ ਮੈਥੋਂ 2-3 ਦਿਨ ਤੱਕ ਵੀ ਜਾਇਆ ਨਹੀਂ ਗਿਆ ਉੱਥੇ ਮੋਹਾਲੀ। ਤਾਂ ਫੋਨ 'ਤੇ ਜਿੰਨਾ ਕੁ ਪਤਾ ਲੱਗਿਆ ਵੀ ਬਾਈ ਦੀ ਜਿਹੜੀ ਹਾਲਤ ਆ ਉਹ ਪਲਸ ਅੱਗੇ ਨੂੰ ਕੰਟਰੋਲ ਹੋਈ ਆ ਅਤੇ ਬਾਕੀ ਤਾਂ ਵਾਹਿਗੁਰੂ ਸਿਰ 'ਤੇ ਹਮੇਸ਼ਾ ਹੀ ਜਦੋਂ ਫੋਨ ਕਰੀਦਾ ਜਾਂ ਸਰਕੌੜ ਬਾਈ ਜਸਵੀਰਪਾਲ ਸਿੰਘ ਨੂੰ ਤਾਂ ਉਹ ਹੀ ਦੱਸਦੇ ਨੇ ਵੀ ਯਾਰ ਗਿੱਲ ਵੀ ਅਰਦਾਸ ਬੇਨਤੀ ਆ, ਤਾਂ ਉਹਦੇ ਲਈ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ ਅਸੀਂ, ਤੁਸੀਂ ਸਾਰੇ ਅਰਦਾਸ ਬੇਨਤੀ ਕਰੀਏ ਕੋਈ ਮਹਾਰਾਜ ਚਮਤਕਾਰ ਕਰਦੇ ਵੀਰ ਠੀਕ ਹੋ ਜੇ।
ਵੈਸੇ ਕਹਿੰਦੇ ਵੀ ਦਵਾਈ ਨਾਲੋਂ ਦੁਆਵਾਂ 'ਚ ਬੇਹੱਦ ਅਸਰ ਹੁੰਦਾ ਔਰ ਪੰਜਾਬੀਆਂ ਨੇ ਸਾਬਤ ਕਰਤਾ ਕਿ ਜਦੋਂ ਉਹ ਦੁਆ ਕਰਦੇ ਨੇ ਆਪਦੇ ਭਰਾ ਲਈ, ਆਪਦੇ ਛੋਟੇ ਵੀਰ ਲਈ, ਆਪਦੇ ਪੁੱਤਰ ਲਈ, ਤਾਂ ਵਾਕਈ ਪਰਮਾਤਮਾ ਨੂੰ ਵੀ ਚਮਤਕਾਰ ਕਰਨਾ ਪੈਂਦਾ ਗਾ।
ਚਲੋ ਬਾਈ ਮਹਾਰਾਜ ਭਲੀ ਕਰ ਦੇਵੇ ਹੈ ਨਾ, ਵੀ ਆਪਾਂ ਤਾਂ ਸਾਰੇ ਪਰਮਾਤਮਾ ਦੇ ਦਰ 'ਤੇ ਖੈਰ ਹੀ ਮੰਗ ਸਕਦੇ ਹਾਂ, ਤਾਂ ਸਾਨੂੰ ਸਾਰਿਆਂ ਨੂੰ ਜਾਣੀ ਅਰਦਾਸ ਬੇਨਤੀ ਕਰਨੀ ਵੀ ਚਾਹੀਦੀ ਆ। ਮਹਾਰਾਜ ਉਹਨੂੰ ਕਿਸੇ ਸਾਡੀ ਅਰਦਾਸ ਬੇਨਤੀ ਨੂੰ ਕਿਸੇ ਚਰਨਾਂ 'ਚ ਸੁਣੇ ਤਾਂ ਭਰਾ ਠੀਕ ਹੋਵੇ।
ਇਸ ਵਾਰ ਮੈਂ ਥੋੜ੍ਹਾ ਜਿਹਾ ਹੋਰ ਇਹ ਸਾਂਝਾ ਕਰਨਾ ਚਾਹਾਂਗਾ ਸਾਡੇ ਦਰਸ਼ਕਾਂ ਨਾਲ ਵੀ, ਪੰਜਾਬੀ ਜਿਹੜੇ ਗੀਤਕਾਰ ਨੇ, ਪੰਜਾਬੀ ਲੇਖਕ ਨੇ, ਪੰਜਾਬੀ ਗਾਇਕ ਨੇ, ਸਾਰਿਆਂ ਨੇ ਇਸ ਵਾਰ ਇੱਕ ਬਹੁਤ ਸੋਹਣਾ ਜਿਹੜਾ ਉਪਰਾਲਾ ਕੀਤਾ, ਬਹੁਤ ਵੱਡੇ ਪੱਧਰ 'ਤੇ ਸਿਜਦਾ ਕਰਨਾ ਬਣਦਾ ਵੀ ਹੜ੍ਹਾਂ ਦੇ ਵਿੱਚ ਜਿਹੜਾ ਵੱਡੇ ਪੱਧਰ 'ਤੇ ਪੰਜਾਬੀਆਂ ਦੇ ਨਾਲ ਖੜ੍ਹੇ, ਉਹਨਾਂ ਪੀੜਤਾਂ ਦੇ ਨਾਲ ਖੜ੍ਹੇ। ਅੱਜ ਮੈਂ ਇੱਕ ਵੀਡੀਓ ਦੇਖ ਰਹੀ ਸੀ, ਉੱਥੋਂ ਦੇ ਫਿਰੋਜ਼ਪੁਰ ਇਲਾਕੇ ਦੇ ਪਿੰਡਾਂ ਦੇ ਬੱਚਿਆਂ ਦੇ 10th ਦੇ ਅਤੇ ਪਲੱਸ 2 ਦੇ ਨੀਰੂ ਬਾਜਵਾ ਮੈਡਮ ਨੇ ਫੀਸ ਭਰੀ ਆ। ਉਹ ਨਾਲੇ ਅੱਖਾਂ ਉਹਨਾਂ ਦੀਆਂ ਨਮ ਸੀਗੀਆਂ, ਨਾਲੇ ਉਹ ਸ਼ੁਕਰਾਨਾ ਕਰ ਰਹੇ ਸੀ। ਇਹ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਸੁਨੇਹਾ ਗਿਆ ਪੂਰੇ ਵਰਲਡ ਦੇ ਵਿੱਚ।
ਮੈਨੂੰ ਲੱਗਦਾ ਬਾਈ ਜਦੋਂ ਤੁਸੀਂ ਕਿਸੇ ਸਮਾਜ 'ਚੋਂ ਕਿਸੇ ਪਰਿਵਾਰਾਂ 'ਚੋਂ ਕਮਾਉਂਦੇ ਹੋ ਤਾਂ ਤੁਹਾਡਾ ਉਹਨਾਂ ਦੇ ਪ੍ਰਤੀ ਫਰਜ਼ ਵੀ ਬਣਦਾ। ਬਾਕੀ ਮੈਨੂੰ ਲੱਗਦਾ ਕਮਾਉਣ ਵਾਲੀ ਗੱਲ ਨੂੰ ਵੀ ਅੱਡ ਗੱਲ ਇਹ ਆ ਵੀ ਜਿਹੜੇ ਗਾਉਣ ਵਾਲੇ ਨੇ, ਲਿਖਣ ਵਾਲੇ ਨੇ, ਫਿਲਮਾਂ ਵਾਲੇ ਨੇ, ਸਾਰੇ ਇਹ ਇਹਨਾਂ ਹੀ ਘਰਾਂ ਦੇ ਜਵਾਕ ਨੇ ਹੈ ਨਾ, ਅਤੇ ਜਦੋਂ ਆਪਦੇ ਪਰਿਵਾਰਾਂ 'ਤੇ ਵਿਪਤਾ ਪੈਂਦੀ ਆ ਤਾਂ ਖੜ੍ਹਨਾ ਬਣਦਾ ਹੀ ਆ। ਤਾਂ ਇਸ ਵਾਰ ਵੀ ਕਿਸਾਨ ਅੰਦੋਲਨ ਵੇਲੇ ਵੀ ਜਦੋਂ ਵੀ ਮੈਨੂੰ ਲੱਗਦਾ ਕੋਈ ਤਰਾਸਦੀ ਹੁੰਦੀ ਆ, ਕੋਈ ਘਟਨਾਕ੍ਰਮ ਮਾੜਾ ਵਾਪਰਦਾ, ਤਾਂ ਮੈਨੂੰ ਲੱਗਦਾ ਉਹ ਲੋਕ ਕਲਾਕਾਰ ਖੜ੍ਹਦੇ ਵੀ ਨੇ ਅਤੇ ਉਹਨਾਂ ਦਾ ਹੱਕ ਵੀ ਬਣਦਾ, ਫਰਜ਼ ਵੀ ਬਣਦਾ। ਸੋ ਬਹੁਤ ਯੋਗਦਾਨ ਸਾਰੇ ਭਰਾਵਾਂ ਨੇ ਹੜ੍ਹਾਂ 'ਚ ਵੀ ਪਾਇਆ ਅਤੇ ਹੁਣ ਲਗਾਤਾਰ ਰੂਟੀਨ 'ਚ ਵੀ ਲੱਗੇ ਹੋਏ ਨੇ ਅਤੇ ਇਹ ਮੈਨੂੰ ਲੱਗਦਾ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਹੀ ਨੇ। ਜੇ ਕੋਈ ਮਹਾਰਾਜ ਨੇ ਤੁਹਾਨੂੰ ਸੌਖੀ ਰੋਟੀ ਦੇ ਤੀ ਆ ਤਾਂ ਜਦੋਂ ਕੋਈ ਵਕਤ ਲੋਕਾਂ 'ਤੇ ਪੈਂਦਾ ਤਾਂ ਉਹਨਾਂ ਨਾਲ ਤੁਰਨਾ ਬਣਦਾ।
ਜੀ, ਗਿੱਲ ਭਾਜੀ, ਲੰਬੀ ਗੱਲ ਕਦੇ ਫਿਰ ਕਰਾਂਗੇ। ਹਾਲੇ ਤਾਂ ਈਵਨ ਕਿ ਮੈਂ ਤੁਹਾਡੀ ਕਿਤਾਬ ਪੜ੍ਹੀ, ਹੈਲੋ ਮੈਂ ਲਾਹੌਰ ਤੋਂ ਬੋਲਦਾ, ਤੇ ਉਹਦੇ ਬਾਰੇ ਕਦੇ ਫਿਰ ਸਾਂਝਾ ਪਾਵਾਂਗੇ। ਅੱਜ ਤੁਹਾਡਾ ਉਸ ਤਰ੍ਹਾਂ ਦਾ ਮਾਹੌਲ ਨਹੀਂ ਹੈ ਆਪਾਂ ਨਾ। ਬਹੁਤ ਸ਼ੁਕਰੀਆ ਵੀਰੇ।
ਧੰਨਵਾਦ ਬਾਈ, thank you ਜੀ।